ਜਿਸ ਤਰ੍ਹਾਂ ਪੰਜਾਬ ਦੇ ਵਿੱਚ MSP ਮਿਲਦੀ ਆ ਸਾਨੂੰ, ਅਸੀਂ ਚਾਹੇ ਲੜ ਭਿੜ ਕੇ ਰੱਖੀ ਹੋਈ ਆ ਇੱਥੇ। ਅਸੀਂ ਤਾਂ ਕੇਂਦਰ ਸਰਕਾਰ ਦੇ ਨਾਲ ਲੜਨ ਗਏ ਸੀ, ਤਿੰਨ ਖੇਤੀ ਵਿਰੋਧੀ ਕਾਨੂੰਨ ਸੀ ਜਿਹੜੇ, ਉਹਨਾਂ ਨੂੰ ਵਾਪਸ ਕਰਾਉਣ ਗਏ ਸੀ। ਇਹ ਦੀਪ ਸਿੱਧੂ ਵਰਗਿਆਂ ਦਾ ਹੋ ਸਕਦਾ, ਉਹਨਾਂ ਨੇ ਚੜ੍ਹਾਇਆ, ਉਹਨਾਂ ਨੂੰ ਕਿਸੇ ਨੇ ਕੁਛ ਕਿਹਾ ਵੀ ਨਹੀਂ ਅਤੇ ਉਹ ਮੌਜ ਨਾਲ ਝੰਡਾ ਵੀ ਚੜ੍ਹਾ ਗਏ ਅਤੇ ਉੱਥੋਂ ਸਕੂਟਰ 'ਤੇ ਚੜ੍ਹ ਕੇ ਤੁਰ ਵੀ ਗਏ। ਅਸਲ ਦੇ ਵਿੱਚ ਸਰਕਾਰ ਦੇ ਮਨਸੂਬੇ ਆ ਜਿਹੜੇ, ਉਹ ਆ ਉਹਦੇ ਵਿੱਚ ਉਹ ਪੂਰਾ ਉਤਰ ਰਹੇ ਆ। ਉਹ ਸਾਨੂੰ ਖਿੰਡਾਉਣਾ ਚਾਹੁੰਦੇ ਸੀ, ਉਹ ਅਸੀਂ ਖਿੰਡ ਗਏ। ਉਹ ਕਿਹਦੇ ਕਾਰਨ ਕਰਕੇ ਖਿੰਡ ਗਏ, ਉਹਨੂੰ ਖਿੰਡਾਉਣ ਵਾਲਾ ਕੌਣ ਆ? ਜਾਂ ਜਿਹੜੇ ਸਾਥੀ ਸਾਡੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕੋਈ ਸਲਾਹ ਮਸ਼ਵਰਾ ਕਰਕੇ ਇਹਨਾਂ ਨੂੰ ਨਾਲ ਲੈ ਕੇ ਨਹੀਂ ਤੁਰੇ, ਇਹ ਤਾਂ ਫਿਰ ਹੁਣ ਉਹੀ ਦੱਸ ਸਕਦੇ ਆ ਨਾ।
ਬਾਈ ਜੀ, ਤੁਸੀਂ ਸਟੇਜ ਤੋਂ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਕਿਸਾਨਾਂ ਕੋਲ MSP ਹੈ ਤੇ MSP ਤੇ ਫਸਲਾਂ ਵੇਚੀਆਂ ਜਾਂਦੀਆਂ ਨੇ, ਤਾਂ ਕੀ ਜਿਹੜੇ ਲੋਕ MSP ਦੇ ਲਈ ਅੰਦੋਲਨ ਕਰ ਰਹੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ, ਜਾਂ ਪੰਜਾਬ ਦੇ ਕੋਲ ਕੀ ਕਿਵੇਂ MSP ਹੈ, ਕਿਹੜੇ ਲੋਕਾਂ ਕੋਲ ਆ ਉਹ?
ਪੰਜਾਬ ਦਾ ਜਿਹੜਾ ਟੋਟਲ ਕਿਸਾਨ ਆ, ਉਹਨਾਂ ਕੋਲ MSP ਹੈ, ਕਿਉਂਕਿ ਪੰਜਾਬ ਦੀਆਂ ਦੋ ਮੁੱਖ ਫਸਲਾਂ, ਝੋਨਾ ਜੀਰੀ ਕਹਿ ਦਿੰਦੇ ਆ ਉਹ ਆ, ਜਾਂ ਕਣਕ ਆ। ਅਸੀਂ ਕਣਕ ਦੇ ਉੱਤੇ ਵੀ MSP ਮਿਲਦੀ ਆ ਸਾਨੂੰ, ਝੋਨੇ ਦੇ ਉੱਤੇ ਵੀ MSP ਮਿਲਦੀ ਆ। ਅਸੀਂ ਪੰਜਾਬ ਦਾ ਕਿਸਾਨ ਆ ਜਿਹੜਾ ਜਿਹੜਾ ਦਿੱਲੀ ਅੰਦੋਲਨ ਦੀ ਪਹਿਲਾਂ ਵੀ ਜਿਹਨੇ ਲੀਡ ਕੀਤੀ ਆ, ਹੁਣ ਵੀ ਲੀਡ ਕਰਨੀ ਆ। ਅਸੀਂ ਕਹਿੰਦੇ ਆ ਕਿ ਪੂਰੇ ਦੇਸ਼ ਦਾ ਕਿਸਾਨ ਆ ਜਿਹੜਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ MSP ਮਿਲਦੀ ਆ ਸਾਨੂੰ, ਅਸੀਂ ਚਾਹੇ ਲੜ ਭਿੜ ਕੇ ਰੱਖੀ ਹੋਈ ਆ ਇੱਥੇ, ਉਸੇ ਤਰ੍ਹਾਂ ਸਾਡੀਆਂ ਦੂਸਰੀਆਂ ਸਟੇਟਾਂ, ਚਾਹੇ ਬਿਹਾਰ ਆ, ਬੰਗਾਲ ਆ, ਗੁਜਰਾਤ ਆ, ਉੜੀਸਾ, ਮੱਧ ਪ੍ਰਦੇਸ਼ ਆ, ਜਿੱਥੇ MSP ਹੈ ਨਹੀਂ ਅਸਲ ਦੇ ਵਿੱਚ। ਜੇ ਇੱਥੇ ਸਾਡਾ ਝੋਨਾ ਜਿਹੜਾ ਉਹ ਉਹ ਦੋ ਹਜ਼ਾਰ ਨੂੰ ਵਿਕਦਾ, ਤਾਂ ਉੱਥੇ ਉਹ ਅੱਠ ਨੌ ਸੌ ਨੂੰ ਵਿਕਦਾ। ਜੇ ਸਾਡੀ ਕਣਕ ਅਸੀਂ ਬਾਈ ਤੇਈ ਸੌ ਨੂੰ ਵੇਚਦੇ ਹਾਂ ਅਤੇ ਉਹ ਗਿਆਰਾਂ ਬਾਰਾਂ ਸੌ ਨੂੰ ਵਿਕਦੀ। ਅਸੀਂ ਲੁੱਟਦੀ ਲੁੱਟੀ ਜਾਂਦੀ ਫਸਲ ਦੇਖ ਕੇ ਆਏ ਹਾਂ ਦੂਸਰੀਆਂ ਸਟੇਟਾਂ ਦੇ ਵਿੱਚ। ਜਿਹੜੀ ਅਗਲੀ ਗੱਲ ਆ, ਜਿਹੜੇ ਸਾਡੇ ਇੱਥੇ ਚਾਹੇ ਬਿਹਾਰ ਦੇ ਵਿੱਚੋਂ ਆਉਂਦੇ, ਚਾਹੇ ਯੂਪੀ ਦੇ ਵਿੱਚੋਂ ਆਉਂਦੇ ਆ, ਅਸੀਂ ਉਹਨਾਂ ਨੂੰ ਭਈਏ ਕਹਿੰਦੇ ਹਾਂ। ਸਾਡੇ ਪੰਜਾਬ ਦੇ ਕਿਸਾਨ ਉਹਨਾਂ ਨੂੰ ਭਈਏ ਕਹਿੰਦੇ ਆ। ਅਸਲ ਦੇ ਵਿੱਚ ਭਈਆ ਕੋਈ ਸ਼ਬਦ ਨਹੀਂ ਮਾੜਾ ਹੈਗਾ। ਭਈਆ ਆਪਾਂ ਭਰਾ ਨੂੰ ਭਈਆ ਕਹਿ ਦਿੰਦੇ ਹਾਂ, ਹੂੰ ਜੇ ਤਾਂ ਉਸ ਢੰਗ ਦੇ ਨਾਲ ਕਿਹਾ ਜਾਂਦਾ ਤਾਂ ਠੀਕ ਆ, ਪਰ ਉਹ ਵੀ ਕਿਸਾਨ ਨੇ। ਉਹ ਸਾਡੇ ਇੱਥੇ ਲੇਬਰ ਕਰਨ ਕਿਉਂ ਆਉਂਦੇ ਆ? ਉਹਨਾਂ ਨੂੰ MSP ਮਿਲ ਨਹੀਂ ਰਹੀ, ਉਹਨਾਂ ਦੀਆਂ ਫਸਲਾਂ ਲੁੱਟੀਆਂ ਜਾ ਰਹੀਆਂ। ਪੰਜਾਬ ਦੇ ਕਿਸਾਨ ਦੀ ਗੁਰੂਆਂ ਪੀਰਾਂ ਦੇ, ਗੁਰੂ ਗੋਬਿੰਦ ਸਿੰਘ ਦੀ ਸਾਜੀ ਹੋਈ ਇਹ ਖਾਲਸਾ ਸਿੰਘ ਆ ਜਿਹੜੇ, ਜਾਂ ਗੁਰੂ ਨਾਨਕ ਦੇਵ ਦੇ ਸਿੱਖ ਆ, ਉਹ ਸਾਰਾ ਕਹਿੰਦੇ, ਉਹ ਤਾਂ ਸਾਡਾ ਤਾਂ ਸਿੱਖ ਧਰਮ ਦਾ ਵਰਤਾਂਤ ਹੀ ਆ ਕਿ ਕਿਰਤ ਕਰੋ, ਵੰਡ ਕੇ ਛਕੋ।
ਅਤੇ ਕਿਰਤ ਦੀ ਰਾਖੀ ਕਰੋ। ਅਸੀਂ ਇਹ ਚਾਹੁੰਦੇ ਹਾਂ ਵੀ ਸਾ ਜਿਵੇਂ ਪੰਜਾਬ ਦੇ ਵਿੱਚ ਮਿਲਦੀ ਆ, ਉਹ ਹਰਿਆਣੇ ਦੇ ਵਿੱਚ ਮਿਲਦੀ ਆ, ਉਸੇ ਤਰ੍ਹਾਂ ਦੂਸਰੀਆਂ ਸਟੇਟਾਂ ਦੇ ਵਿੱਚ ਵੀ MSP ਮਿਲੇ। ਮੈਂ ਤਾਂ ਹੀ ਇੱਥੋਂ ਬੋਲਿਆ ਸੀ ਕਿ ਪੰਜਾਬ ਦੇ ਕਿਸਾਨਾਂ ਕੋਲੇ MSP ਹੈ।
ਜੀ, ਤਾਂ ਪਰ ਜੇਕਰ ਗੱਲ ਕੀਤੀ ਜਾਵੇ, ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਇੱਕ ਮੰਗ ਰੱਖੀ ਗਈ ਹੈ MSP ਨੂੰ ਲੈ ਕੇ, ਫਿਰ ਉਹ MSP ਕਿਉਂ ਮੰਗ ਰੱਖੀ ਗਈ ਹੈ ਜੇਕਰ ਪੰਜਾਬ ਦੇ ਲੋਕਾਂ ਕੋਲ MSP ਦੀ ਮੰਗ ਹੈ, MSP ਹੈ?
ਮੈਂ ਅਸੀਂ ਅਸੀਂ ਪੰਜਾਬ ਦੇ ਲੀਡਰ ਆ, ਜਦੋਂ ਪਹਿਲੇ ਮੈਂ ਕਹਿ ਚੁੱਕਿਆ ਕਿ ਅਸੀਂ ਅਗਵਾਈ ਕਰਦੇ ਹਾਂ, ਅਸੀਂ ਲੀਡ ਕਰਦੇ ਹਾਂ, ਫਿਰ ਪੰਜਾਬ ਵਾਸਤੇ ਇਕੱਲੇ ਵਾਸਤੇ ਕਿਉਂ? ਅਸੀਂ ਤਾਂ ਪੂਰਾ ਦੇਸ਼ ਦੇ ਸਾਰੇ ਜਿਹੜੇ ਹੈਗੀਆਂ ਜਥੇਬੰਦੀਆਂ, ਜਿਹੜੇ ਦੇਸ਼ ਦੇ ਲੋਕ ਆ, ਉਹ ਸਾਰਿਆਂ ਵਾਸਤੇ ਸਾਡੀ ਤਾਂ ਹਮਦਰਦੀ ਆ। ਅਸੀਂ ਕਹਿੰਦੇ ਹਾਂ ਇੱਕ ਦੇਸ਼ ਦੇ ਵਿੱਚ ਦੋ ਕਾਨੂੰਨ ਕਾ ਕਿਉਂ? ਜੇ ਕੁਛ ਸਟੇਟਾਂ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਹੈ, ਤਾਂ ਫਿਰ ਦੂਸਰੀਆਂ ਸਟੇਟਾਂ ਦੇ ਵਿੱਚ ਕਿਉਂ ਨਹੀਂ? ਦੂਜਿਆਂ ਨੂੰ ਕਿਉਂ ਭੈਂਗੀ ਅੱਖ ਨਾਲ ਦੇਖਿਆ ਜਾਂਦਾ? ਉਹਨਾਂ ਨੂੰ ਉਹਨਾਂ ਦੀਆਂ ਫਸਲਾਂ ਕਿਉਂ ਲੁੱਟੀਆਂ ਜਾਂਦੀਆਂ? ਤਾਂ ਜਿਹੜੇ ਹੈਗੇ ਆ ਪੰਜਾਬ ਦਾ ਸੰਯੁਕਤ ਕਿਸਾਨ ਮੋਰਚਾ ਜਿਹੜਾ, ਉਹ ਸਾਰਿਆਂ ਨੂੰ ਇੱਕੋ ਜਿਹਾ ਜਿਹੜਾ ਰੱਖਣ ਵਾਸਤੇ ਸਾਰੇ ਕਿਸਾਨਾਂ ਨੂੰ, ਤਾਂ ਅਸੀਂ ਕਹਿੰਦੇ ਵੀ MSP ਦੀ ਗਰੰਟੀ ਕਰੋ, ਗਰੰਟੀ ਵਾਲਾ ਕਾਨੂੰਨ ਬਣਾਓ। ਇਸ ਕਰਕੇ ਮੰਗ ਕਰ ਰਹੇ ਹਾਂ। ਇਸ ਕਰਕੇ ਮੈਂ ਤਾਂ ਪੰਜਾਬ ਕੋਲ ਤਾਂ ਹੈਗੀ ਆ, ਮੈਂ ਫਿਲਹਾਲ ਫਿਰ ਵੀ ਕਹਿੰਦਾ, ਪਰ ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਵਾਸਤੇ ਲੜਾਈ ਹੈ ਜਿਹੜੀ ਉਹ ਲੜ ਰਹੇ ਹਾਂ।
ਜੀ, ਤਾਂ ਕਰਜ਼ਾ ਮਾਫੀ ਦੀ ਗੱਲ ਵੀ ਹੁੰਦੀ ਹੈ, ਕਰਜ਼ਾ ਮਾਫ ਨੂੰ ਲੈ ਕੇ ਵੀ ਇੱਕ ਮੰਗ ਰੱਖੀ ਗਈ ਆ ਕਿ ਕਿੰਨਾ ਕੁ ਕਰਜ਼ਾ ਕਿਸਾਨਾਂ ਦੇ ਉੱਪਰ, ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ ਜਾਂਦੀਆਂ ਨੇ, ਮਹਿਲ ਖੜੇ ਕਰ ਲਏ ਜਾਂਦੇ ਨੇ। ਇਹ ਗੱਲ ਅਸੀਂ ਨਹੀਂ ਕਹਿੰਦੇ, ਇਹ ਗੱਲ ਲੋਕ ਜਿਹੜੇ ਆਮ ਲੋਕ ਕਿਸਾਨ ਆ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਨਾ ਪਾਓ ਕੋਠੀਆਂ, ਉੱਥੇ ਲੋਕਾਂ ਦੇ ਧੀਆਂ ਪੁੱਤ ਮਰਵਾ ਰਹੇ ਹੋ।
ਦੇਖੋ, ਇਹ ਜਿਹੜੇ ਲੋਕ ਆ ਜਿਹੜੇ ਇਹੋ ਜਿਹਾ ਪ੍ਰਚਾਰ ਕਰਦੇ ਆ, ਉਹ ਕਿਸਾਨ ਵਿਰੋਧੀ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ। ਦੂਸਰੀ ਗੱਲ ਇਹ ਆ ਕਿ ਇਕੱਲੇ ਕਿਸਾਨ ਹੀ ਘਰ ਪਾਉਂਦੇ ਆ? ਕਿਸਾਨਾਂ ਨੂੰ ਇਹ ਰਾਈਟ ਨਹੀਂ ਵੀ ਘਰ ਪਾਉਣ ਉਹ ਆਪਦਾ? ਕਿਉਂ ਨਾ ਘਰ ਪਾਉਣ ਉਹ? ਉਹਨਾਂ ਅਸੀਂ ਘਰ ਵੀ ਪਾਉਣੇ ਆ, ਅਸੀਂ ਕੰਮ ਵੀ ਕਰਨਾ, ਅਸੀਂ ਟਰੈਕਟਰ ਵੀ ਲੈਣੇ ਆ, ਅਸੀਂ ਮਸ਼ੀਨਰੀਆਂ ਵੀ ਲੈਣੀਆਂ। ਹਾਂ, ਜਿਹੜਾ ਕਰਜ਼ਾ ਕੋਈ ਇੱਕ ਕਾਰਨ ਤਾਂ ਹੋ ਸਕਦਾ ਇਹ ਵੀ ਕਿਸੇ ਨੇ ਆਪਦੀ ਸਮਰੱਥਾ ਤੋਂ ਵੱਧ ਆਪਦਾ ਵੱਡਾ ਘਰ ਪਾ ਲਿਆ, ਵੱਡਾ ਟਰੈਕਟਰ ਲੈ ਲਿਆ। ਇਹ ਇੱਕ ਕਾਰਨ ਆ, ਸੌ ਪਰਸੈਂਟ ਕਾਰਨ ਨਹੀਂ ਹੈਗਾ ਇਹ ਕਰਜ਼ਾ ਚੜ੍ਹਨ ਦਾ। ਕਰਜ਼ਾ ਗਲਤ ਨੀਤੀਆਂ ਕਾਰਨ ਚੜ੍ਹਿਆ ਹੋਇਆ। ਖੇਤੀ ਨੀਤੀ ਨਹੀਂ ਹੈਗੀ ਕੋਈ, ਖੇਤੀ ਪੱਖੀ ਨੀਤੀ ਨਹੀਂ ਹੈਗੀ, ਕਿਸਾਨ ਪੱਖੀ ਨੀਤੀ ਨਹੀਂ ਹੈਗੀ। ਕਿਸਾਨ ਪੱਖੀ ਨੀਤੀ ਹੋਵੇ ਤਾਂ ਜੋ ਸਵਾਮੀਨਾਥਨ ਨੇ ਕਿਹਾ ਕਿ ਸਾਰੀਆਂ ਫਸਲਾਂ ਦਾ MSP ਦਿਓ, ਅਤੇ ਜਿਹੜਾ ਏ ਪਲੱਸ ਟੂ ਆ, ਜਿਹੜਾ ਉਹਨੇ ਫਾਰਮੂਲਾ ਦਿੱਤਾ ਕਿ ਕਿਸਾਨ ਦੀ ਲੇਬਰ, ਕਿਸਾਨ ਦੀ ਜ਼ਮੀਨ ਦਾ ਠੇਕਾ, ਕਿਸਾਨ ਦੇ ਖੇਤੀ ਦੇ ਉੱਤੇ ਹੋ ਰਹੇ ਸਾਰੇ ਖਰਚੇ, ਉਹਨਾਂ ਨੂੰ ਮੰਨ ਕੇ ਪਲੱਸ ਪੰਜਾਹ ਪਰਸੈਂਟ ਪਲੱਸ ਪੰਜਾਹ ਪਰਸੈਂਟ ਇਹਨਾਂ ਨੂੰ ਮੁਨਾਫਾ ਦਿਓ, ਤਾਂ ਹੀ ਦੇਸ਼ ਦੀ, ਤਾਂ ਹੀ ਪੰਜਾਬ ਦੀ ਖੇਤੀ ਬਚ ਸਕਦੀ ਆ। ਨਾ ਤਾਂ ਦੇਸ਼ ਦੀ, ਜੇ ਤੁਸੀਂ ਇਹ ਨਹੀਂ ਦਿੰਦੇ, ਨਾ ਤਾਂ ਦੇਸ਼ ਦਾ ਕਿਸਾਨ ਬਚੇ ਅਤੇ ਨਾ ਦੇਸ਼ ਦੀ ਖੇਤੀ ਬਚੇ।
ਇਸ ਕਰਕੇ ਅਸੀਂ ਜਿਹੜਾ ਇਹ ਕਹਿੰਦੇ ਹਾਂ, ਸਾਰੀਆਂ ਮੰਗਾਂ ਅਸੀਂ ਰੱਖ ਰਹੇ ਹਾਂ।
ਕੀ ਲੱਗਦਾ ਜਾ ਪਾਉਣਗੇ ਕਿਸਾਨ ਆ ਜਿਹੜਾ ਅੱਗੇ? ਤੁਹਾਡੇ ਵੱਲੋਂ ਸਟੇਜ ਤੋਂ ਵੀ ਕਿਹਾ ਜਾ ਰਿਹਾ ਸੀ ਕਿ ਹੁਣ ਕਹਿੰਦੇ ਆ ਦੂਜੀਆਂ ਜਥੇਬੰਦੀਆਂ ਨੂੰ ਉੱਥੇ ਆਓ, ਕੁਝ ਲੋਕ ਕਹਿੰਦੇ ਆ, ਕਿਵੇਂ ਲੱਗਦਾ ਕਿਸਾਨ ਆ ਜਿਹੜਾ ਅੱਗੇ ਵੱਧ ਪਾਉਣਗੇ? ਜਿਹੜੀ ਕੇਂਦਰ ਸਰਕਾਰ ਦੀ ਨੀਤੀ ਆ ਔਰ ਜੋ ਉਸ ਤੋਂ ਉਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਆ, ਪੱਕੇ ਪ੍ਰਬੰਧ ਕੀਤੇ ਗਏ ਆ।
ਦੇਖੋ, ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਇਕੱਲਾ ਕੋਈ ਨਹੀਂ ਜਿੱਤ ਸਕਦਾ, ਦੋ ਕੋਈ ਨਹੀਂ ਜਿੱਤ ਸਕਦੇ, ਚਾਰ ਕੋਈ ਨਹੀਂ ਜਿੱਤ ਸਕਦੇ। ਜਿਹੋ ਜਿਹਾ ਵੱਡਾ ਟਾਕਰਾ, ਜਿਹੋ ਜਿਹੀਆਂ ਸਾਡੀਆਂ ਮੰਗਾਂ ਨੇ, ਉਹ ਕੋਈ ਇਕੱਲਾ ਮਤ ਸੋਚੇ। ਮੈਂ ਸਟੇਜ ਤੋਂ ਵੀ ਇਹੀ ਬੋਲਿਆ ਅਤੇ ਤੁਹਾਡੇ ਚੈਨਲ ਰਾਹੀਂ ਵੀ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਜ਼ਾਲਮ ਦੇ। ਇਹ ਤਾਂ ਇਕੱਠੇ ਹੋ ਕੇ ਟਾਕਰਾ ਦੇ ਦਿੱਤਾ ਜਾਊਗਾ, ਇਹ ਇਕੱਲੇ ਇਕੱਲੇ ਦਾ ਨਹੀਂ। ਫਿਰ ਜਿਹੜਾ ਹਸਰ ਅੱਜ ਬਾਰਡਰਾਂ 'ਤੇ ਹੋ ਰਿਹਾ, ਜੇ ਇਕੱਲਾ ਇਕੱਲਾ ਕੋਈ ਜਾਊਗਾ ਤਾਂ ਇਹੀ ਹਾਲ ਹੋਊਗਾ। ਜੇ ਇਕੱਠੇ ਹੋ ਕੇ ਪਹਿਲਾਂ ਗਏ ਸੀ, ਵਿਉਂਤਬੰਦੀ ਨਾਲ ਗਏ ਸੀ, ਤਾਂ ਕੁਛ ਹਾਸਲ ਕਰਕੇ ਆਏ ਆ। ਅਤੇ ਜੇ ਕੋਈ ਇਸ ਤਰ੍ਹਾਂ ਦੋ ਚਾਰ ਜਥੇਬੰਦੀਆਂ ਐਂ ਅਲੱਗ ਹੋ ਕੇ ਦੂਸਰੀਆਂ ਜਥੇਬੰਦੀਆਂ ਤੋਂ ਜਾਣਗੀਆਂ ਤਾਂ ਮੈਨੂੰ ਲੱਗਦਾ ਉਹ ਭੁਲੇਖੇ 'ਚ ਹੋਣਗੀਆਂ ਅਤੇ ਇਸ ਜ਼ਾਲਮ ਸਰਕਾਰ ਤੋਂ ਕੁਛ ਲੈ ਨਹੀਂ ਪਾਉਣਗੀਆਂ, ਨੁਕਸਾਨ ਜਿੰਨਾ ਮਰਜ਼ੀ ਵੱਡਾ ਹੋ ਜੇ।
ਪਹਿਲਾਂ ਇਹ ਵੀ ਸੀ ਕਿ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਹੋਣ ਚਾਹੇ ਹਰਿਆਣੇ ਦੀਆਂ ਹੋਣ, ਇਕੱਠੀਆਂ ਹੋ ਕੇ ਗਈਆਂ ਸੀ, ਤਾਂ ਖਨੌਰੀ ਬਾਰਡਰ ਜਾਂ ਸ਼ੰਭੂ ਬੈਰੀਅਰ ਜੀ ਦੀ ਗੱਲ ਹੋਵੇ ਜਾਂ ਟਿੱਕਰੀ ਬਾਰਡਰ ਦੀ ਗੱਲ ਹੋਵੇ ਤਾਂ ਉੱਥੋਂ ਪਾਰ ਕਰ ਲਿਆ ਗਿਆ ਸੀ। ਇਸ ਵਾਰ ਜਥੇਬੰਦੀਆਂ ਘੱਟ ਨੇ, ਤਾਂ ਦੇਖੋ ਕਿਵੇਂ ਜਿਹੜੇ ਹਾਦਸੇ ਹੋ ਰਹੇ ਨੇ। ਤਿੰਨ ਕਿਸਾਨ ਆ ਜਿਹੜੇ ਪਹਿਲਾਂ ਸ਼ਹੀਦ ਹੁੰਦੇ ਨੇ, ਚੌਥਾ ਨੌਜਵਾਨ ਸ਼ਹੀਦ ਹੁੰਦਾ, ਤਾਂ ਕਿੰਨੇ ਕੁ ਇਸ ਤਰ੍ਹਾਂ ਨਾਲ ਜੇਕਰ ਖੰਡਿਆ ਦਿੱਤਾ ਜਾਂਦਾ, ਤੁਹਾਨੂੰ ਲੱਗਦਾ ਕਿ ਜਥੇਬੰਦੀਆਂ ਦੀ ਜੇਕਰ ਸਾਰੀਆਂ ਇਕੱਠੇ ਜਮ੍ਹਾਂ ਹੋ ਜਾਂਦੀਆਂ ਤਾਂ ਤਾਕਤ ਬਣਦੀ ਸੀ, ਤਾਂ ਇਹ ਰੋਕਿਆ ਵੀ ਨਹੀਂ ਜਾਣਾ ਸੀ? ਸਰਕਾਰ ਜਿਹੜੀ ਪੁਖਤਾ ਪ੍ਰਬੰਧ ਨਹੀਂ ਕਰਦੀ ਸੀ ਐਨੇ।
ਅਸਲ ਦੇ ਵਿੱਚ ਸਰਕਾਰ ਦੇ ਮਨਸੂਬੇ ਆ ਜਿਹੜੇ ਉਹ ਆ, ਉਹਦੇ ਵਿੱਚ ਉਹ ਪੂਰਾ ਉਤਰ ਰਹੇ ਆ। ਉਹ ਸਾਨੂੰ ਖਿੰਡਾਉਣਾ ਚਾਹੁੰਦੇ ਸੀ, ਉਹ ਅਸੀਂ ਖਿੰਡ ਗਏ। ਉਹ ਕਿਹਦੇ ਕਾਰਨ ਕਰਕੇ ਖਿੰਡ ਗਏ, ਉਹਨੂੰ ਖਿੰਡਾਉਣ ਵਾਲਾ ਕੌਣ ਆ? ਜਾਂ ਜਿਹੜੇ ਸਾਥੀ ਸਾਡੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕੋਈ ਸਲਾਹ ਮਸ਼ਵਰਾ ਕਰਕੇ ਇਹਨਾਂ ਨੂੰ ਨਾਲ ਲੈ ਕੇ ਨਹੀਂ ਤੁਰੇ, ਇਹ ਤਾਂ ਫਿਰ ਹੁਣ ਉਹੀ ਦੱਸ ਸਕਦੇ ਆ ਨਾ। ਪਰ ਮੈਂ ਇਹ ਸੋਚਦਾ ਕਿ ਇਕੱਲਾ ਕੋਈ ਮਤ ਸੋਚੇ, ਇਹ ਇਕੱਲੇ ਤੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਟਾਕਰਾ ਹੋਊਗਾ ਤਾਂ ਸਾਂਝਾ ਹੋਊਗਾ। ਟੱਕਰੇ ਸੀ, ਕ ਸਾਂਝੇ ਹੋ ਕੇ ਟੱਕਰੇ ਸੀ ਤਾਂ ਜਿੱਤਾਂ ਹਾਸਲ ਹੋਈਆਂ। ਉਸ ਹੰਕਾਰੀ ਨੂੰ ਗੋਡਣੀਆਂ ਪਰਨੇ ਕਰਕੇ ਆਏ ਹਾਂ, ਉਹ ਤੋਂ ਮਾਫੀਆਂ ਮੰਗਾ ਕੇ ਆਏ ਹਾਂ। ਅਤੇ ਜੇ ਕੋਈ ਇਕੱਲੇ ਇਕੱਲੇ ਜਾਣਗੇ ਤਾਂ ਨੁਕਸਾਨ ਜਾਨੀ ਅਤੇ ਮਾਲੀ ਹੋ ਸਕਦਾ, ਪ੍ਰਾਪਤੀਆਂ ਦਾ ਬਹੁਤ ਘੱਟ ਆਸ।
ਇੱਕ ਗੱਲ ਹੋਰ ਵੀ ਹੁੰਦੀ ਹੈ, ਜਿਵੇਂ ਹੁਣ ਨੁਕਸਾਨ ਹੋਇਆ, ਸ਼ੁਭਕਰਨ ਦੀ ਮੌਤ ਹੋਈ ਹੈ, ਤਾਂ ਕੋਈ ਨੌਜਵਾਨ ਸ਼ਹੀਦ ਹੋ ਜਾਂਦਾ, ਤਾਂ ਉਸ ਤੋਂ ਬਾਅਦ ਇਹ ਕਹਿ ਦਿੱਤਾ ਜਾਂਦਾ ਕਿ ਹੁੱਲੜਬਾਜ਼ ਸੀਗੇ ਵਿੱਚ, ਉਹਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਹੈ, ਉਹਨਾਂ ਵੱਲੋਂ ਗੋਲੀਆਂ ਅੱਗੋਂ ਚਲਾਈਆਂ ਗਈਆਂ ਤੇ ਗੋਲੀਆਂ ਦੇ ਚੱਲਣ ਕਰਕੇ ਜਿਹੜੀ ਮੌਤ ਹੋ ਜਾਂਦੀ ਹੈ। ਨੌਜਵਾਨਾਂ ਤੋਂ ਬਿਨਾਂ ਜਿਹੜੇ ਬੈਰੀਗੇਟ ਵੀ ਨਹੀਂ ਪੁੱਟੇ ਜਾਂਦੇ, ਅੱਗੇ ਜਿਹੜੇ ਰੋੜੇ ਹੁੰਦੇ ਆ ਰਾਹ 'ਚ ਤਾਂ ਨੌਜਵਾਨ ਹੀ ਪਾਸੇ ਕਰਦੇ ਆ, ਇਹ ਗੱਲ ਕਹੀ ਜਾਂਦੀ ਹੈ, ਪਰ ਬਾਅਦ 'ਚੋਂ ਉਹਨਾਂ ਨੂੰ ਹੁੱਲੜਬਾਜ਼ੀ ਦਾ ਕਰਾਰ ਦੇ ਦੇਣਾ, ਤੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਏ ਕਿ ਕੋਈ ਮਨਸਾ ਕਿਸ ਦੀ ਹੋ ਸਕਦੀ ਹੈ?
ਦੇਖੋ, ਇਹ ਤਾਂ ਜਿਹੜੀਆਂ ਹੈਗੀਆਂ ਸਿਆਸੀ ਪਾਰਟੀਆਂ ਜਿਹੜੀਆਂ ਇਹ ਮੰਨ ਰਹੀਆਂ ਸੀਗੀਆਂ ਵੀ ਇੱਕ ਧਿਰ ਹੋਰ ਆ, ਬਿਨਾਂ ਵੋਟਾਂ ਤੋਂ ਆਪਦਾ ਇਕੱਠ ਬੰਨ੍ਹ ਕੇ, ਆਪਦਾ ਜੱਕ ਬੰਨ੍ਹ ਕੇ ਜਿਹੜਾ ਉਹ ਲੜ ਰਹੀਆਂ, ਬਰਾਬਰ ਦੀ ਸਰਕਾਰ ਚਲਾਉਣ ਵਾਲੀ ਗੱਲ ਆ। ਕਿਸਾਨ ਜਥੇਬੰਦੀਆਂ ਦੇ ਲੀਡਰਾਂ ਦੇ ਕੋਈ ਟੋਲ ਨਹੀਂ ਕੱਟੇ ਜਾਂਦੇ, ਚਾਹੇ ਇਹ ਕੱਟਦੇ ਵੀ ਆ, ਕੋਈ ਰਿਸ਼ਵਤ ਵਾਲਾ ਕੰਮ ਨਹੀਂ ਕਰ ਸਕਦੇ। ਉਹ ਸਾਰਿਆਂ ਨੂੰ ਇਸ ਗੱਲ ਦਾ ਬਹੁਤ ਵੱਡਾ ਡਰ ਸੀ ਕਿ ਜੇ ਇਹ ਐਂ ਇਕੱਠੇ ਰਹੇ ਤਾਂ ਸਾਡੀਆਂ ਜਿਹੜੀਆਂ ਅਸੀਂ ਮਨਮਰਜ਼ੀਆਂ ਕੀਤੀਆਂ ਹੋਈਆਂ, ਜਿਹੜੀਆਂ ਅਸੀਂ ਚਲਾਈਆਂ ਹੋਈਆਂ, ਉਹ ਹੁਣ ਚੱਲਣਗੀਆਂ ਨਹੀਂ। ਉਹ ਤਾਂ ਸਾਰਿਆਂ ਦੀ ਇਹ ਨਿਗਾਹ ਲੱਗੀ ਹੋਈ ਸੀਗੀ ਵੀ ਇਹ ਕਦੋਂ ਪਾਟਣ। ਇਹ ਉਹਨਾਂ ਦੀ ਜਿਹੜੇ ਹੈਗੀ ਆ ਇਹ ਪ੍ਰਚਾਰ ਕੀਤਾ ਹੋਇਆ। ਅਸੀਂ ਪਹਿਲਾਂ ਵੀ ਨੌਜਵਾਨਾਂ ਨੇ ਤੋੜੇ ਆ, ਉਹਨਾਂ ਨੂੰ ਕਿਹਨੇ ਹੁੱਲੜਬਾਜ਼ ਕਿਹਾ? ਉਦੋਂ ਯੋਗ ਅਗਵਾਈ ਸੀ, ਉਹਨਾਂ ਨੂੰ ਦੱਸਿਆ ਗਿਆ ਸੀ ਵੀ ਜਿੱਥੇ ਨੌਜਵਾਨਾਂ ਦੇ ਵਿੱਚ ਜੋਸ਼ ਆ, ਉੱਥੇ ਨਾਲ ਹੋਸ਼ ਦੀ ਵੀ ਲੋੜ ਆ, ਵੀ ਜਿਵੇਂ ਤੁਹਾਨੂੰ ਇਸ਼ਾਰਾ ਹੋਵੇਗਾ, ਜਿਹੋ ਜਿਹੀ ਤੁਹਾਡੀ ਅਗਵਾਈ ਤੁਹਾਨੂੰ ਲੀਡਰ ਕਹਿਣਗੇ, ਤੁਹਾਨੂੰ ਉਹਨਾਂ ਦੀ ਗੱਲ ਮੰਨਣੀ ਪੈਂਦੀ ਪਊਗੀ, ਮੰਨਣੀ ਚਾਹੀਦੀ ਆ, ਤਾਂ ਮੰਨੇ ਉਦੋਂ ਹੂੰ ਉਦੋਂ ਅਸੀਂ ਕਿਸੇ ਵੀ, ਤੁਸੀਂ ਦੱਸੋ, ਕੋਈ ਵੀ ਚੈਨਲ ਵਾਲਾ ਦੱਸੇ ਵੀ ਕਿਸੇ ਵੀ ਇੱਕ ਵੀ ਨੌਜਵਾਨ 'ਤੇ ਝਰੀਟ ਆਈ ਹੋਵੇ, ਕਿਸੇ ਬਜ਼ੁਰਗ 'ਤੇ ਝਰੀਟ ਆਈ ਹੋਵੇ। ਪੂਰਾ ਢੰਗ ਦੇ ਨਾਲ, ਪੂਰੇ ਸਿਸਟਮ ਦੇ ਨਾਲ ਦਿੱਲੀ ਵੀ ਗਏ ਆ ਅਤੇ ਨੁਕਸਾਨ ਵੀ ਨਹੀਂ ਹੋਣ ਦਿੱਤਾ। ਹੁਣ ਵੀ ਜਿਹੜੇ ਉਹ ਹੁੱਲੜਬਾਜ਼ ਕਹਿੰਦੇ ਆ, ਉਹ ਪਿੰਡਾਂ ਦੇ ਵਿੱਚ ਬੈਠੇ ਜਾਂ ਵੱਖ-ਵੱਖ ਪਾਰਟੀਆਂ ਦੇ ਵਿੱਚ ਜਿਹੜੇ ਬੈਠੇ ਆ ਸਿਆਸੀ ਚੌਧਰੀ ਆ, ਉਹੀ ਕਰ ਰਹੇ ਆ। ਆਮ ਲੋਕ ਇਹ ਗੱਲ ਨਹੀਂ ਕਹਿੰਦੇ। ਨਾ ਸਾਡੇ ਨੌਜਵਾਨ ਪਹਿਲਾਂ ਹੁੱਲੜਬਾਜ਼ ਸੀ, ਨਾ ਹੁਣ ਹੁੱਲੜਬਾਜ਼ ਆ, ਨਾ ਕੱਲ੍ਹ ਨੂੰ ਹੁੱਲੜਬਾਜ਼ ਹੋਣਗੇ।
ਪਰ ਪਿਛਲੇ ਧਰਨੇ ਦੇ ਵਿੱਚ ਦੀਪ ਸਿੱਧੂ ਵੱਲੋਂ ਜਦੋਂ ਝੰਡਾ ਲਹਿਰਾਉਣ ਦੀ ਗੱਲ ਹੋਈ ਸੀ ਤਾਂ ਲਹਿਰਾਇਆ ਗਿਆ ਸੀ, ਦਿੱਲੀ ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਲਹਿਰਾਇਆ ਗਿਆ ਸੀ, ਤਾਂ ਉਦੋਂ ਉਹਨਾਂ ਨੂੰ ਵੀ ਕਹਿ ਦਿੱਤਾ ਗਿਆ ਸੀ, ਗਦਾਰ ਤੱਕ ਦਾ ਨਾਮ ਲੈ ਦਿੱਤਾ ਗਿਆ ਸੀ।
ਦੇਖੋ, ਜਿਹੜਾ ਹੈਗਾ ਲਾਲ ਕਿਲ੍ਹੇ 'ਤੇ ਝੰਡਾ ਲਹਿਰਾਉਣ ਵਾਲਾ, ਉਹ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਸੀ। ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਨਹੀਂ ਸੀ ਨਾ ਨਾ ਉਹ। ਅਸੀਂ ਲਾਲ ਕਿਲ੍ਹੇ 'ਤੇ ਝੰਡਾ ਚੜਾਉਣ ਥੋੜ੍ਹੋ ਗਏ ਹਾਂ, ਅਸੀਂ ਤਾਂ ਕੇਂਦਰ ਸਰਕਾਰ ਦੇ ਨਾਲ ਲੜਨ ਗਏ ਸੀ। ਤਿੰਨ ਖੇਤੀ ਵਿਰੋਧੀ ਕਾਨੂੰਨ ਸੀ ਜਿਹੜੇ, ਉਹਨਾਂ ਨੂੰ ਵਾਪਸ ਕਰਾਉਣ ਗਏ ਸੀ। ਇਹ ਦੀਪ ਸਿੱਧੂ ਵਰਗਿਆਂ ਦਾ ਹੋ ਸਕਦਾ ਉਹਨਾਂ ਨੇ ਚੜ੍ਹਾਇਆ, ਉਹਨਾਂ ਨੂੰ ਕਿਸੇ ਨੇ ਕੁਛ ਕਿਹਾ ਵੀ ਨਹੀਂ ਅਤੇ ਉਹ ਮੌਜ ਨਾਲ ਝੰਡਾ ਵੀ ਚੜ੍ਹਾ ਗਏ ਅਤੇ ਉੱਥੋਂ ਸਕੂਟਰ 'ਤੇ ਚੜ੍ਹ ਕੇ ਤੁਰ ਵੀ ਗਏ। ਹੈਂ, ਉਹ ਤਾਂ ਜਾਂ ਜਿਨ੍ਹਾਂ ਨੇ ਉੱਥੇ ਉਹਨੂੰ ਦੀਪ ਸਿੱਧੂ ਨੂੰ ਸੱਦਿਆ ਜਾਂ ਜਿਨ੍ਹਾਂ ਨੇ ਭੇਜਿਆ ਸੀ, ਉਹੀ ਦੱਸ ਸਕਦੇ ਆ। ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਸਿਰਫ ਅਤੇ ਸਿਰਫ ਪੂਰਾ ਸ਼ਾਂਤਮਈ ਦਿੱਲੀ ਦੀਆਂ ਸੜਕਾਂ ਦੇ ਉੱਤੇ ਟਰੈਕਟਰ ਮਾਰਚ ਦਾ ਹੀ ਐਲਾਨ ਕੀਤਾ ਹੋਇਆ ਸੀ। ਟਰੈਕਟਰ ਪਰੇਡ ਕਰਨੀ ਸੀ ਕਿ ਜਿੱਥੇ ਸਰਕਾਰਾਂ ਵੱਖ-ਵੱਖ ਫੌਜਾਂ ਦੇ ਰਾਹੀਂ, ਵੱਖ-ਵੱਖ ਤਰੀਕਿਆਂ ਦੇ ਰਾਹੀਂ ਉਹ ਉੱਥੇ ਸ਼ਕਤੀ ਦਿਖਾਉਂਦੀਆਂ, ਪਰੇਡ ਕਰਦੀਆਂ, ਉਸੇ ਤਰ੍ਹਾਂ ਹੀ ਅਸੀਂ ਇਹ ਸੋਚਿਆ ਸੀ ਕਿ ਦੇਸ਼ ਦਾ ਕਿਸਾਨ ਆ ਜਿਹੜਾ ਉਹ ਦਿੱਲੀ ਦੇ ਇੱਕ ਪਾਸੇ ਉਹ ਆਪਦੇ ਜਸ਼ਨ ਮਨਾਉਣ, ਇੱਕ ਪਾਸੇ ਦਿੱਲੀ ਦਾ ਕਿਸਾਨ ਆ ਜਿਹੜਾ ਉਹ ਟਰੈਕਟਰ ਪਰੇਡ ਕਰੂਗਾ, ਮਾਰਚ ਕਰੂਗਾ। ਸਾਡਾ ਤਾਂ ਇਹ ਪ੍ਰੋਗਰਾਮ ਸੀਗਾ। ਸਾਡਾ ਕ- ਅਸੀਂ ਕਦੋਂ ਕਹਿੰਦੇ ਹਾਂ ਵੀ ਅਸੀਂ ਲਾਲ ਕਿਲ੍ਹੇ 'ਤੇ ਜਾਣਾ ਸੀਗਾ? ਉਹ ਲਾਲ ਕਿਲ੍ਹੇ 'ਤੇ ਜਾਣ ਵਾਲਿਆਂ ਨੂੰ ਪਤਾ ਵੀ ਉਹਨਾਂ ਨੇ ਕਿਸਾਨ ਮੋਰਚੇ ਦੇ, ਮੈਂ ਤਾਂ ਇਹ ਕਹੂੰਗਾ, ਪਿੱਠ 'ਚ ਛੁਰਾ ਮਾਰਨ ਦੀ ਕੋਸ਼ਿਸ਼ ਕੀਤੀ ਆ। ਸਾਡਾ ਕੋਈ ਪਲਾਨ ਨਹੀਂ ਸੀ ਵੀ ਅਸੀਂ ਜਾਣਾ। ਉਹ ਗਏ ਆ, ਉਹ ਆਪਦਾ ਖਮਿਆਜਾ ਉਹਨਾਂ ਨੇ ਆਪ ਭੁਗਤਿਆ। ਅਸੀਂ ਉਹਦੇ ਬਾਰੇ ਹੋਰ ਕੀ ਕਹਿ ਸਕਦੇ ਹਾਂ?
ਤਾਂ ਇਹ ਵੀ ਅ, ਕਿਹਾ ਜਾ ਰਿਹਾ ਕਿ ਦੀਪ ਸਿੱਧੂ ਦੇ ਕਰਕੇ ਹੀ ਨੌਜਵਾਨਾਂ ਦਾ ਇਕੱਠ ਸੀ ਤੇ ਨੌਜਵਾਨੀ ਕਰਕੇ ਹੀ ਜਿਹੜਾ ਮੋਰਚਾ ਉਹ ਫਤਿਹ ਹੋ ਕੇ ਆਇਆ ਸੀ।
ਅੱਜ ਦੀਪ ਸਿੱਧੂ ਕਿੱਥੇ ਆ?
ਅੱਜ ਦੁਨੀਆ ਤੇ ਨਹੀਂ ਰਹੇ ਨਾ।
ਅੱਜ ਦੁਨੀਆ ਤੇ ਨਹੀਂ ਰਹੇ ਨਾ। ਨੌਜਵਾਨ ਤਾਂ ਫਿਰ ਅੱਜ ਵੀ ਲੜ ਰਹੇ ਆ, ਚਾਹੇ ਅਗਵਾਈ ਯੋਗ ਨਹੀਂ ਹੋ ਰਹੀ, ਠੀਕ ਹੈ ਕਿ ਨਹੀਂ?
ਹੂੰ
ਉਦੋਂ ਵੀ ਦੀਪ ਸਿੱਧੂ ਨੇ ਕਦੋਂ ਪਹਿਲਾਂ ਦਿੱਲੀ ਜਾਣ ਤੋਂ ਪਹਿਲਾਂ ਕਿਹੜਾ ਸੱਦਾ ਦਿੱਤਾ ਸੀ?
ਹੂੰ
ਕਿਹੜੇ ਨੌਜਵਾਨਾਂ ਨੂੰ ਕਿਹਾ ਸੀ ਉਹਨੇ?
ਹੂੰ ਹੂੰ
ਕਿਹੜੀ ਜਥੇਬੰਦੀ ਸੀ ਉਹਦੀ ਵੀ ਉਹ ਅਗਵਾਈ ਕਰਕੇ ਨੌਜਵਾਨਾਂ ਨੂੰ ਲੈ ਕੇ ਗਿਆ? ਲੈ ਕੇ ਤਾਂ ਸੰਯੁਕਤ ਕਿਸਾਨ ਮੋਰਚਾ ਗਿਆ। ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਨੌਜਵਾਨ ਗਏ ਆ, ਦੇਸ਼ ਦਾ ਕਿਸਾਨ ਗਿਆ, ਬਜ਼ੁਰਗ ਗਏ ਆ, ਸਾਰੇ ਗਏ ਆ। ਉਹਦੀ ਅਗਵਾਈ ਸਹੀ ਹੋਈ ਤਾਂ ਅਸੀਂ ਨਾਕੇ ਤੋੜ ਕੇ ਦਿੱਲੀ ਪਹੁੰਚ ਪਹੁੰਚਣ ਦੇ ਵਿੱਚ ਸਫਲ ਹੋਏ ਆ।
ਹੂੰ
ਹੈਂ, ਉਹ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਸੀ, ਯੋਗ ਅਗਵਾਈ ਸੀ, ਉਹਦੇ ਕਰਕੇ ਜਿਹੜਾ ਸੀਗਾ ਦਿੱਲੀ ਵੀ ਗਏ ਅਤੇ ਮੋਰਚੇ ਵਿੱਚ ਜਿਹੜੇ ਸੀਗੇ ਉਹਨਾਂ ਦੇ ਬੈਰੀਕੇਡ ਵੀ ਤੋੜੇ।
ਅ, ਸ਼ੁਭਕਰਨ ਦੀ ਮੌਤ ਹੋਣ ਤੋਂ ਬਾਅਦ ਲੋਕ ਨਾ ਇਹ ਗੱਲ ਕਹਿੰਦੇ ਆ ਕਿ ਕਿਸਾਨ ਆਗੂ ਨੇ ਜਿਹੜੇ ਕਹਿ ਦਿੰਦੇ ਨੇ ਜਾਬਤੇ 'ਚ ਰਹੋ, ਨੌਜਵਾਨਾਂ ਨੂੰ ਅੱਗੇ ਨਾ ਵਧੋ, ਅਸੀਂ ਕਵਾਂਗੇ ਫਿਰ ਅੱਗੇ ਵਧਣਾ, ਪਰ ਉਹਨਾਂ ਆਗੂਆਂ ਦੇ ਝਰੀਟ ਨਹੀਂ ਲੱਗਦੀ, ਨੌਜਵਾਨ ਹੀ ਸ਼ਹੀਦ ਹੁੰਦੇ ਨੇ, ਸਭ ਤੋਂ ਵੱਧ ਨੌਜਵਾਨ ਹੀ ਫੱਟੜ ਹੁੰਦੇ ਨੇ। ਕੀ ਗੱਲ ਹੈ, ਇਹ ਕੀ ਕਾਰਨ?
ਪਹਿਲਾਂ ਵਾਲੇ ਜਦੋਂ ਬ- ਦਿੱਲੀ ਗਏ ਆ, ਉਦੋਂ ਨੌਜਵਾਨ ਫੱਟੜ ਹੋਏ ਸੀ, ਉਦੋਂ ਨੌਜਵਾਨ ਸ਼ਹੀਦ ਹੋਏ ਸੀ, ਉਦੋਂ ਅਗਵਾਈ ਸੀ ਯੋਗ।
ਹੂੰ
ਹੁਣ ਜੇ ਨਹੀਂ ਯੋਗ ਅਗਵਾਈ ਤਾਂ ਨੁਕਸਾਨ ਕਿੱਡਾ ਵੱਡਾ ਹੋਇਆ, ਮਾਲੀ ਵੀ ਹੋਇਆ ਅਤੇ ਜਾਨੀ ਵੀ ਹੋਇਆ।
ਹੂੰ ਹੂੰ
ਕਿੰਨੇ ਟਰੈਕਟਰ ਤੋੜੇ ਗਏ, ਉਹਨਾਂ ਦੇ ਡੀਜ਼ਲ ਡੋਲ੍ਹੇ ਗਏ, ਉਹਨਾਂ ਦੇ ਟਾਇਰਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਪਹਿਲਾਂ ਦੱਸੋ ਕਿਹੜੇ ਟਰੈਕਟਰ ਦੇ ਵਿੱਚ ਗੋਲੀ ਵੱਜੀ ਸੀ? ਇਹ ਤਾਂ ਅਗਵਾਈ ਯੋਗ ਹੋਣੀ ਚਾਹੀਦੀ ਆ। ਅਗਵਾਈ ਵਾਲੇ ਲੀਡਰਾਂ ਨੂੰ ਪਤਾ ਹੋਣਾ ਚਾਹੀਦਾ ਵੀ ਜੇ ਇੰਦੂ ਅੱਗੇ ਅਸੀਂ ਹੋਰ ਜਾਵਾਂਗੇ ਉਹਦਾ ਕਿੰਨਾ ਨੁਕਸਾਨ, ਨਫਾ ਨੁਕਸਾਨ ਹੋ ਸਕਦਾ, ਜੇ ਅਸੀਂ ਪਿੱਛੇ ਰਹੇ ਤਾਂ ਉਹਦਾ ਕਿੰਨਾ ਨਫਾ ਨੁਕਸਾਨ ਹੋ ਸਕਦਾ। ਇਹ ਤਾਂ ਆਗੂਆਂ ਦੀ ਯੋਗ ਅਗਵਾਈ ਦੇ ਉੱਤੇ ਡਿਪੈਂਡ ਆ, ਉਹਦੇ ਉੱਤੇ ਨਿਰਭਰ ਆ। ਜੇ ਯੋਗ ਅਗਵਾਈ ਹੋਊਗੀ ਤਾਂ ਬਹੁਤ ਘੱਟ ਜਾਨੀ ਅਤੇ ਮਾਲੀ ਨੁਕਸਾਨ ਹੋਊਗਾ। ਜੇ ਯੋਗ ਅਗਵਾਈ ਨਹੀਂ ਹੋਊਗੀ ਤਾਂ ਜਿਹੋ ਜਿਹਾ ਹਾਲ ਹੋ ਰਿਹਾ, ਜਿਹੇ ਜਿਹੇ ਸਾਡੇ ਉਹ ਅਨਮੋਲ ਹੀਰੇ ਸ਼ੁਭਕਰਨ ਵਰਗੇ ਨੂੰ ਸ਼ਹੀਦੀ ਪਾਇਆ, ਇੱਕ ਇਕਲੌਤਾ ਭਰਾ ਦੋ ਭੈਣਾਂ ਦਾ, ਉਹ ਚਲਿਆ ਗਿਆ, ਯੋਗ ਅਗਵਾਈ ਨਹੀਂ ਸੀ ਤਾਂ ਉਹਦਾ ਮਤਲਬ ਉੱਥੇ ਸ਼ਹੀਦੀ ਪਾਈ ਗਈ। ਜੇ ਯੋਗ ਅਗਵਾਈ ਹੁੰਦੀ ਤਾਂ ਸ਼ਾਇਦ ਉਹ ਸਾਡੇ ਵਿੱਚ ਹੁੰਦਾ ਅੱਜ।
ਤਾਂ ਇਹ ਗੱਲ ਸੰਯੁਕਤ ਕਿਸਾਨ ਮੋਰਚੇ ਦੇ ਜੋਗਿੰਦਰ ਉਗਰਾਹਾਂ ਦੀ ਜਥੇਬੰਦੀ ਵੱਲੋਂ, ਜੋਗਿੰਦਰ ਉਗਰਾਹਾਂ ਵੱਲੋਂ ਵੀ ਕਿਹਾ ਜਾਂਦਾ ਸੀ ਕਿ ਅਸੀਂ ਇਸੇ ਕਰਕੇ ਹੀ ਉੱਥੇ ਨਹੀਂ ਜਾ ਰਹੇ ਕਿਉਂਕਿ ਸਾਡੇ ਜਿਹੜੇ ਕੁਝ ਕੁ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਉੱਥੇ ਅਸੀਂ ਜਾਂਦੇ ਹਾਂ ਬਿਨ ਬੁਲਾਏ, ਕੱਲ੍ਹ ਨੂੰ ਕੋਈ ਹਾਦਸਾ ਹੋ ਜਾਂਦਾ ਤਾਂ ਸਾਡਾ ਨਾਮ ਹੋਵੇਗਾ ਤਾਂ ਇਹ ਕਿਹਾ ਜਾਵੇਗਾ ਕਿ ਇਹਨਾਂ ਦੇ ਕਰਕੇ ਹੋਇਆ। ਤਾਂ ਉਹ ਗੱਲ ਹੋਈ ਵੀ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਜੋਗਿੰਦਰ ਉਗਰਾਹਾਂ ਨੇ ਠੀਕ ਗੱਲ ਕਹੀ ਹੈ। ਇਹ ਜਦੋਂ ਤੁਸੀਂ ਤੁਹਾਨੂੰ ਕਿਸੇ ਨੇ ਵਿਆਹ 'ਚ ਸੱਦਿਆ ਨਹੀਂ, ਤੁਸੀਂ ਉੱਥੇ ਜਾ ਕੇ ਜਾਂਦੇ ਹੋ, ਉੱਥੇ ਕੋਈ ਨੁਕਸਾਨ ਹੋ ਜਾਂਦਾ, ਉਹ ਤੁਹਾਡੇ ਜ਼ਿੰਮੇ ਲੱਗਦਾ, ਉਹਦਾ ਫਿਰ ਕੌਣ ਜ਼ਿੰਮੇਵਾਰ ਹੋਊਗਾ? ਇਹ ਉਹੀ ਗੱਲ ਇਹ ਆ, ਜੇ ਹੁਣ ਕੋਈ ਹੋਰ ਅਗਵਾਈ ਕਰਕੇ ਜਾਂਦਾ, ਅਸੀਂ ਉਹਨਾਂ ਦੇ ਮਗਰ ਜਾ ਵੜ ਗਏ, ਉੱਥੇ ਉੱਥੇ ਨੁਕਸਾਨ ਹੋ ਗਿਆ, ਉਹਦੇ ਜ਼ਿੰਮੇਵਾਰ ਫਿਰ ਅਸੀਂ ਵੀ ਉਨੇ ਹੀ ਆ। ਇਸ ਕਰਕੇ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਾਂ ਜੋਗਿੰਦਰ ਉਗਰਾਹਾਂ ਦੀ ਜਥੇਬੰਦੀ ਆ, ਪੁਰਾਣੇ ਆਗੂ ਨੇ, ਸਾਰੇ ਸੁਲਝੇ ਹੋਏ ਆਗੂ ਨੇ, ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੂੰ ਸਰਕਾਰ ਦੀ ਨੀਤੀ ਦਾ ਅਤੇ ਨੀਅਤ ਦਾ ਪਤਾ ਹੁੰਦਾ ਵੀ ਜੇ ਹੁਣ ਆਪਾਂ ਇੱਦੋਂ ਅੱਗੇ ਵਧੇ ਕੀ ਹੋਊਗਾ ਜਾਂ ਇੱਦੋਂ ਪਿੱਛੇ ਰਹੇ ਕੀ ਹੋਊਗਾ। ਇਹੀ ਤਾਂ ਜਿਹੜੀਆਂ ਹੁੰਦੀਆਂ ਪੈਂਤੜੇਬਾਜ਼ੀਆਂ ਹੁੰਦੀਆਂ ਜਥੇਬੰਦੀਆਂ ਦੀਆਂ, ਇਹੀ ਜਥੇਬੰਦੀਆਂ ਦੀ ਸੂਝ ਹੁੰਦੀ ਆ, ਸਿਆਣਪ ਹੁੰਦੀ ਆ, ਤਾਂ ਹੀ ਉਹ ਜਿਹੜੇ ਹੈਗੇ ਆ ਮੋਰਚੇ ਜਿਹੜੇ ਜਿੱਤੇ ਜਾਂਦੇ ਆ, ਸਫਲ ਹੁੰਦੇ ਆ। ਜੇ ਐਂ ਕੋਈ ਇਹ ਸਮਝੇ ਵੀ ਮੈਂ ਬਹੁਤ ਵੱਡਾ, ਮੇਰੀ ਜਥੇਬੰਦੀ ਬਹੁਤ ਵੱਡੀ ਆ, ਬਿਨਾਂ ਸਮਝ ਤੋਂ ਅਸੀਂ ਦਿੱਲੀ ਨੂੰ ਫਤਿਹ ਕਰ ਦਿਆਂਗੇ, ਉਹ ਮੇਰਾ ਖਿਆਲ ਭੁਲੇਖੇ 'ਚ ਹੁੰਦੇ ਆ।
ਪਰ ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਸੱਦੇ ਨਹੀਂ ਭੇਜੇ ਜਾਂਦੇ, ਤੁਹਾਡੇ ਮਤ ਭੇਦ ਆ ਜਿਹੜੇ ਵਿਚਾਰਕ ਮਤਭੇਦ ਆ ਜਿਹੜੇ ਉਹ ਤੁਸੀਂ ਆਪਸ ਵਿੱਚ ਬਾਅਦ ਚੋਂ ਨਿਪਟ ਲਿਓ ਜੇ, ਪਰ ਜਿਹੜੀ ਇਹ ਲੜਾਈ ਹੈ, ਜਿਹੜੀ ਜੰਗ ਆ, ਉਹ ਜਿੱਤ ਲਓ।
ਦੇਖੋ, ਜੰਗ ਜੰਗ ਜਿਹੜੀ ਜੰਗ ਆ ਉਹ ਇਕੱਠਿਆਂ ਤੋਂ ਬਿਨਾਂ, ਉਹ ਵਿਉਂਤਬੰਦੀ ਤੋਂ ਬਿਨਾਂ ਨਹੀਂ ਜਿੱਤੀ ਜਾ ਸਕਦੀ, ਨਾ ਕਿਤੇ ਜਿੱਤੀ ਗਈ ਆ। ਇਤਿਹਾਸ ਦੱਸਦਾ ਜੇ ਵਿਉਂਤਬੰਦੀਆਂ, ਚਾਹੇ ਆਜ਼ਾਦੀ ਦੀ ਲੜਾਈ ਭਗਤ ਸਿੰਘ ਹੋਰਾਂ ਦੀ ਸੀ, ਉਹ ਵੀ ਵਿਉਂਤਬੰਦੀਆਂ ਨਾਲ ਲੜਾਈਆਂ ਲੜੀਆਂ ਉਹਨਾਂ ਨੇ, ਚਾਹੇ ਪਹਿਲਾਂ ਮੁਗਲਾਂ ਦੇ ਖਿਲਾਫ ਸਾਡੇ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਨੇ, ਗੁਰੂਆਂ ਨੇ ਲੜਾਈਆਂ ਲੜੀਆਂ, ਉਹ ਵਿਉਂਤਬੰਦੀਆਂ ਦੇ ਨਾਲ ਲੋਕਾਂ ਨੂੰ ਨਾਲ ਲੈ ਕੇ ਲੜੀਆਂ, ਨਾ ਕਿ ਕਿਸੇ ਨੇ ਇਕੱਲੇ ਇਕੱਲੇ ਨੇ। ਉਹੀ ਇਹ ਆ, ਜੇ ਹੁਣ ਵੀ ਉਹ ਭੁਲੇਖੇ 'ਚ ਆ, ਜੇ ਜ਼ਬਰ ਵੀ ਹੋ ਗਿਆ, ਸ਼ਹੀਦੀ ਵੀ ਹੋ ਗਈ, ਨੁਕ ਟਰੈਕਟਰਾਂ ਦੇ ਨੁਕਸਾਨ ਵੀ ਹੋ ਗਏ, ਜੇ ਉਹ ਸੱਦਾ ਦੇਣ ਸੰਯੁਕਤ ਮੋਰਚੇ ਨੂੰ ਵੀ ਆ ਜਾਓ, ਹੁਣ ਤਾਂ ਬ- ਬੇਬਸੀ ਗੱਲ ਹੋ ਗਈ, ਤਾਂ ਇਹਦੇ ਨਾਲ ਕੀ ਟੌਰਾ ਮੇਲਾ ਹੋ ਜੂ? ਇਹਦੇ ਨਾਲ ਕੋਈ ਬਹੁਤ ਨੀਵੇਂ ਹੋ ਜਾਣਗੇ? ਹੈਂ, ਕੀ ਕਿਹਾ ਨਹੀਂ ਜਾ ਸਕਦਾ ਵੀ ਫਰਕ ਸ਼ਰਕ ਰਹਿ ਗਏ ਸਾਥੋਂ, ਵੀ ਹੁਣ ਸਾਥੋਂ ਬਾਹਰੀ ਹੋ ਗਈ ਗੱਲ, ਆਓ ਇਕੱਠੇ ਹੋ ਕੇ ਲੜੀਏ। ਇਹਦੇ ਕਹਿਣ 'ਚ ਕੀ ਹਰਜ ਆ? ਪਰ ਹਜੇ ਵੀ ਉਹ ਸਿਆਣਪ, ਉਹ ਸੂਝ, ਉਹ ਮੇਰੇ ਸਾਥੀ ਆ ਜਿਹੜੇ ਉਹ ਦਿਖਾ ਨਹੀਂ ਰਹੇ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸੱਦਾ ਦੇਣ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦੇਣ, ਦੂਜੇ ਪਾਸੇ ਤੁਸੀਂ ਹਾਂ ਦਾ ਨਾਰਾ ਮਾਰਦੇ ਹੋ। ਤੇਰਾਂ ਫਰਵਰੀ ਨੂੰ ਜ਼ਬਰ ਜ਼ੁਲਮ ਢਾਇਆ ਜਾਂਦਾ ਤਾਂ ਹੁਣ ਟੋਲ ਪਲਾਜ਼ੇ ਆ ਫ੍ਰੀ ਕੀਤੇ ਜਾਂਦੇ ਆ ਤੁਹਾਡੇ ਵੱਲੋਂ, ਉਸ ਤੋਂ ਬਾਅਦ ਰੇਲਾਂ ਰੋਕੀਆਂ ਜਾਂਦੀਆਂ ਨੇ। ਕੀ ਆ ਇਹ ਸਭ, ਕੀ ਆ?
ਦੇਖੋ, ਜਦੋਂ ਜ਼ਬਰ ਹੋਊਗਾ, ਜ਼ਬਰ ਦੇ ਵਿਰੋਧ ਦੇ ਵਿੱਚ ਲੜਨ ਵਾਲੀਆਂ ਜਥੇਬੰਦੀਆਂ ਕਦੇ ਵੀ ਚੁੱਪ ਕਰਕੇ ਨਹੀਂ ਬਹਿੰਦੀਆਂ। ਤੇਰਾਂ ਨੂੰ ਜ਼ਬਰ ਹੋਇਆ, ਉਦੋਂ ਵੀ ਉਹਦਾ ਵਿਰੋਧ ਹੋਇਆ, ਰੇਲਾਂ ਰੋਕੀਆਂ, ਸੜਕਾਂ 'ਤੇ ਆਏ ਲੋਕ। ਹੁਣ ਜ਼ਬਰ ਹੋਇਆ, ਹੁਣ ਵੀ ਜਿਹੜਾ ਸੀਗਾ ਜਿੱਥੇ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਉਹ ਮੰਗਾਂ ਨੂੰ ਮਨਾਉਣ ਵਾਸਤੇ ਆ, ਪਰ ਜਦੋਂ ਜ਼ਬਰ ਹੋ ਗਿਆ, ਨਾਲ ਤੁਹਾਡੇ ਸਾਹਮਣੇ ਅੱਜ ਇੱਥੇ ਵੀ ਅਰਥੀ ਸਾੜੀ ਆ ਉਸ ਜ਼ਬਰ ਦੇ ਵਿਰੁੱਧ ਦੇ ਵਿੱਚ, ਅਤੇ ਕੱਲ੍ਹ ਨੂੰ ਵੀ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆ ਗਿਆ ਕਿ ਜਿੱਥੇ ਜਿੱਥੇ ਧਰਨੇ ਆ ਉੱਥੇ ਸਾਰਿਆਂ ਦੇ ਉੱਤੇ ਜਿਹੜੀਆਂ ਹੈਗੀਆਂ ਕੇਂਦਰ ਸਰਕਾਰ ਅਤੇ ਖੱਟਰ ਸਰਕਾਰ ਦੀਆਂ ਜਿਹੜੀਆਂ ਅਰਥੀਆਂ ਉਹ ਸਾੜੀਆਂ ਜਾਣੀਆਂ। ਉਹ ਅਸੀਂ ਅਸੀਂ ਤਾਂ ਮਗਰ ਮਗਰੋਂ ਤਾਂ ਉਹਨਾਂ ਦੇ ਹੈਗੇ ਹੀ ਆ ਨਾ, ਅਸੀਂ ਮਗਰ ਤਾਂ ਉਹਨਾਂ ਦੇ ਹੈਗੇ। ਜਿਹੜਾ ਤੁਸੀਂ ਪਹਿਲਾਂ ਮੈਨੂੰ ਸਵਾਲ ਕਰਕੇ ਹਟੇ ਹੋ ਜਾਂ ਜੋਗਿੰਦਰ ਉਗਰਾਹਾਂ ਬਾਰੇ ਤੁਸੀਂ ਗੱਲ ਕੀਤੀ ਆ, ਜੇ ਹੁਣ ਅਸੀਂ ਉੱਥੇ ਮਗਰ ਜਾ ਕੇ ਜਾਂਦੇ ਹਾਂ, ਵੱਧ ਨੁਕਸਾਨ ਹੁੰਦਾ, ਫਿਰ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਅਸੀਂ ਹੋਵਾਂਗੇ ਕਿ ਤਾਂ ਜਾਂ ਜਿਹੜੇ ਲੀਡ ਕਰਦੇ ਆ ਉਹ ਹੋਣਗੇ? ਇਹ ਤਾਂ ਸਾਨੂੰ ਸੋਚਣਾ ਪਊਗਾ ਨਾ। ਮੈਂ ਜਿਹੜਾ ਉਹ ਕਹਿਣਾ ਵੀ ਉਹ ਮੀਟਿੰਗਾਂ ਹੋਣਗੀਆਂ, ਫਿਰ ਐਂ ਥੋੜ੍ਹੋ ਵੀ ਉੱਥੇ ਵੀ ਆ ਜਾਓ ਐਂ ਐਂ ਜਾਣਗੇ, ਉਹ ਕਹਿ ਆਓ ਜੋ ਵੀ ਬੈਠੀਏ ਸਿਰ ਜੋੜ ਕੇ ਮੀਟਿੰਗਾਂ ਕਰੀਏ। ਇਹ ਲੜਾਈ ਆ ਜਿਹੜੀ ਹੋਰ ਤਕੜੇ ਹੋ ਕੇ ਲੜੀਏ। ਅਸੀਂ ਐ ਥੋੜ੍ਹਾ ਉਹਨਾਂ ਨੂੰ ਸੱਦੇ ਨੇ, ਮੀਟਿੰਗਾਂ ਦਾ ਸੱਦਾ ਦੇਣ, ਮੀਟਿੰਗਾਂ ਕਰਨ ਸੰਯੁਕਤ ਕਿਸਾਨ ਮੋਰਚੇ ਦੇ ਨਾਲ, ਫੇਰ ਹੀ ਜਿਹੜਾ ਇਹ ਟੱਕਰ ਜਿਹੜੀ ਹੈਗੀ ਆ ਵੱਡੀ ਆ ਫੇਰ ਦਿੱਤੀ ਜਾ ਸਕਦੀ ਆ। ਇਹ ਆਮ ਜਿਹੜੀ ਹੈਗੀ ਆ ਲੜਾਈ ਛੋਟੀ ਲੜਾਈ ਨਹੀਂ, ਬਹੁਤ ਵੱਡੀ ਲੜਾਈ ਆ। ਬਹੁਤ ਵੱਡੀ ਲੜਾਈ, ਬਹੁਤ ਵੱਡੇ ਇਕੱਠਾਂ ਦੀ, ਬਹੁਤ ਵੱਡੀਆਂ ਜਥੇਬੰਦੀਆਂ ਦੀ ਇਕੱਠੇ ਹੋ ਕੇ ਲੜਨ ਦੀ ਲੋੜ ਆ। ਸਮਾਂ ਇਹ ਮੰਗ ਕਰਦਾ, ਨਾ ਕਿ ਕੋਈ ਇਕੱਲਾ ਇਕੱਲਾ ਲੜੇ।
ਲੱਗਦਾ ਕਿ ਇਕੱਠੀਆਂ ਹੋ ਪਾਉਣਗੀਆਂ ਜਥੇਬੰਦੀਆਂ? ਗੱਲਬਾਤ ਚੱਲ ਰਹੀ ਹੈ।
ਪਾਉਣੇ ਹੋਣਾ ਹੀ ਪੈਣਾ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਹੂੰ ਕਿੰਨਾ ਕੁ ਚਿਰ ਅਸੀਂ ਲੋਕਾਂ ਦੇ ਉੱਤੇ ਜ਼ਬਰ ਕਰਾਈ ਜਾਵਾਂਗੇ ਇਕੱਲੇ ਇਕੱਲੇ ਰਹਿ ਕੇ? ਕਿੰਨਾ ਕੁ ਚਿਰ ਨੁਕਸਾਨ ਕਰਾਈ ਜਾਵਾਂਗੇ ਜਾਨੀ ਅਤੇ ਮਾਲੀ? ਇਹ ਤਾਂ ਪਹਿਲਾਂ ਵੀ ਸੱਦਾ ਸੀ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ, ਪਹਿਲਾਂ ਵੀ ਸੱਦਾ ਸੀ ਵੀ ਆ ਜਾਓ ਇਕੱਠੇ ਹੋ ਕੇ ਲੜੀਏ। ਨਹੀਂ ਮੰਨ ਗੱਲ ਮੰਨੀ, ਨਹੀਂ ਅਸੀਂ ਤਾਂ ਹਮ ਤੋਂ ਹਮ ਹੀ ਹੈ, ਹਮ ਹੀ ਲੜेंगे। ਉਹ ਫਿਰ ਲੜੀ ਜਾਂਦੇ ਆ, ਭਾਈ ਲੜ ਲਓ ਤੁਸੀਂ ਆਪਦੇ ਦਮ 'ਤੇ ਲੜ ਲਓ ਜਿੰਨਾ ਚਿਰ ਲੜਿਆ ਜਾਂਦਾ। ਜੇ ਤੁਹਾਨੂੰ ਲੱਗਿਆ ਵੀ ਹੁਣ ਸਾਰੇ ਇਕੱਠੇ ਹੋ ਕੇ ਲੜੀਏ, ਫਿਰ ਇਕੱਠੇ ਹੋ ਕੇ ਲੜ ਪਾਂਗੇ।
ਜੋ ਜੀ ਟੋਲ ਪਲਾਜ਼ੇ ਤੁਹਾਡੇ ਵੱਲੋਂ ਫ੍ਰੀ ਕੀਤੇ ਗਏ ਆ, ਲੱਗਦਾ ਇਹਨਾਂ ਚੀਜ਼ਾਂ ਤੇ ਦੇ ਨਾਲ, ਇਹ ਰੋਕਣ ਦੇ ਨਾਲ, ਟੋਲ ਫ੍ਰੀ ਕਰਨ ਦੇ ਨਾਲ ਕੇਂਦਰ ਸਰਕਾਰ ਤੇ ਕੁਝ ਅਸਰ ਪਿਆ?
ਇਹ ਛੋਟਾ ਐਕਸ਼ਨ ਨਹੀਂ, ਇਹ ਛੋਟਾ ਐਕਸ਼ਨ ਨਹੀਂ ਹੈਗਾ। ਇਕੱਲੇ ਟੋਲ ਨਹੀਂ ਰੋਕੇ ਹੋਏ, ਜਿਹੜੇ ਬੀਜੇਪੀ ਦੇ ਆਗੂ ਆ ਵੱਡੇ, ਉਹਨਾਂ ਦੇ ਬਾਰਾਂ ਦੇ ਵਿੱਚ ਵੀ ਐਂ ਧਰਨੇ ਲੱਗੇ ਹੋਏ ਆ ਚੌਵੀ ਘੰਟਿਆਂ ਦੇ। ਉਹਨਾਂ ਦੇ ਵਿਰੋਧ ਦੇ ਵਿੱਚ ਇਹ ਟੋਲ ਪਲਾਜ਼ੇ ਕਿਉਂ ਰੋਕੇ ਆ? ਹੂੰ ਇਹ ਕਿਸੇ ਨੂੰ ਐ ਲੱਗ ਸਕ ਲੱਗ ਸਕਦਾ ਵੀ ਆਹ ਟੋਲ ਪਲਾਜ਼ਾ ਰੋਕ ਲਏ, ਇਹਦਾ ਕੀ ਫਰਕ ਪੈਂਦਾ? ਜਿਹੜੀ ਕੇਂਦਰ ਸਰਕਾਰ ਕੋਆਪਰੇਟ ਘਰਾਣਿਆਂ ਦੇ ਹੱਕ ਦੇ ਵਿੱਚ, ਅਡਾਨੀਆਂ ਅੰਬਾਨੀਆਂ ਦੇ ਹੱਕ ਦੇ ਵਿੱਚ, ਉਹਨਾਂ ਦੇ ਇਹ ਸਾਰੇ ਟੋਲ ਪਲਾਜ਼ੇ ਆ, ਉਹਨਾਂ ਨੂੰ ਇਹ ਸੜਕਾਂ 'ਤੇ ਸੜਕਾਂ ਠੇਕੇ 'ਤੇ ਦਿੱਤੀਆਂ ਹੋਈਆਂ। ਇਹ ਜਦੋਂ ਉਹ ਉਹਨਾਂ ਦਾ ਪੱਖ ਕਰਦੇ ਆ, ਅਸੀਂ ਵਿਰੋਧ ਕਰਦੇ ਆ। ਇਸੇ ਕਰਕੇ ਇਹ ਟੋਲ ਪਲਾਜ਼ੇ ਆ ਜਿਹੜੇ ਰੋਕੇ ਹੋਏ ਆ, ਬੀਜੇਪੀ ਦੇ ਆਗੂ ਘੇਰੇ ਹੋਏ ਆ। ਇਹ ਛੋਟਾ ਐਕਸ਼ਨ ਨਹੀਂ, ਬਹੁਤ ਵੱਡਾ ਐਕਸ਼ਨ ਸਾਨੂੰ ਲੱਗਦਾ।